ਇੱਕ ਹਾਈਪੋਥੈਟੀਕਲ ਗੱਲ ਹੈ ਕਿ ਜੇ ਅੰਮ੍ਰਿਤਾ ਵੜਿੰਗ ਹੁੰਦੇ ਤੇ ਸਾਹਮਣੇ ਹਰਸਿਮਰਤ ਬਾਦਲ ਹੋਣ, ਤੁਹਾਨੂੰ ਲੱਗਦਾ ਅੰਮ੍ਰਿਤਾ ਵੜਿੰਗ ਸੀਟ ਕੱਢਦੇ ਸੀ?
ਇਹਨਾਂ ਨੇ ਨੈਰੇਟਿਵ- ਹਾਂ ਹਾਂ ਮੈਂ ਕਹਿੰਦਾ ਮੈਂ ਮੇਰੇ ਹਿਸਾਬ ਨਾਲ ਅੱਜ ਸ਼ਾਇਦ ਕੀ ਪਤਾ ਜੀਤ ਮਹਿੰਦਰ ਵੀ ਕੱਢ ਜੇ ਹਰਸਿਮਰਤ ਦੇ, ਜੋ ਅਕਾਲੀ ਦਲ ਦਾ ਹਾਲ ਹੈਗਾ। ਲੇਕਿਨ ਸਵਾਲ ਕੀ ਆ, ਇੱਕ ਪ੍ਰਿੰਸੀਪਲਡ ਲੜਾਈ ਕਿਤੇ ਨਾ ਕਿਤੇ ਤਾਂ ਮੱਕੜ ਸਾਹਿਬ ਆਣੀ ਚਾਹੂਗੀ ਨਾ, ਜਿਹੜੀ ਤੁਸੀਂ ਸ਼ੁਰੂ 'ਚ ਗੱਲ ਕੀਤੀ। ਅੱਜ ਜਦੋਂ ਪ੍ਰਿੰਸੀਪਲਸ ਦੀ ਗੱਲ ਹੁੰਦੀ ਆ, ਜਦੋਂ ਆਪਾਂ ਇਹਨਾਂ ਦੀ, ਉਦੋਂ ਆਪਾਂ ਵਿਨੇਬਿਲਟੀ ਲੈ ਆਉਂਦੇ ਆ, ਨਹੀਂ ਯਾਰ ਇੱਥੇ ਸਾਡੇ ਪ੍ਰਿੰਸੀਪਲ ਨੂੰ ਮਾਰ ਦਈਏ, ਵਿਨੇਬਿਲਟੀ ਲੈ ਆਈਏ। ਅਗਰ ਅੱਜ ਕਾਂਗਰਸ ਪਾਰਟੀ ਨੇ ਇੱਕ ਵੀ ਪਰਿਵਾਰਵਾਦ ਦੇ ਨਾਂ ਦੇ ਉੱਤੇ ਟਿਕਟਾਂ ਨਹੀਂ ਦਿੱਤੀਆਂ ਤੇ ਕੀ ਉਹਦੇ ਵਿੱਚ ਭਾਵੇਂ ਸਾਡੀ ਇੱਕ ਸੀਟ ਦਾ ਸਾਨੂੰ ਨੁਕਸਾਨ ਹੁੰਦਾ ਹੋਵੇ, ਲੇਕਿਨ ਅੱਜ ਰਾਜਾ ਵੜਿੰਗ ਇਸ ਮੋਰਲ ਅਥਾਰਟੀ ਦੇ ਉੱਤੇ ਖੜਾ ਹੋ ਗਿਆ ਵੀ ਨਹੀਂ ਯਾਰ ਮੈਂ ਆਪਣਾ ਪਰਿਵਾਰ ਨਹੀਂ।
ਧਰਮਵੀਰ ਗਾਂਧੀ ਕਿਹੜੇ ਪ੍ਰਿੰਸੀਪਲ 'ਚ ਟਿਕਟ ਲੈ ਗਏ?
ਧਰਮਵੀਰ ਗਾਂਧੀ
ਜਿਹੜੇ ਆਲਰੇਡੀ ਉੱਥੇ ਬੈਠੇ ਤੁਹਾਡੇ ਟਕਸਾਲੀ ਕਾਂਗਰਸੀ ਇੰਨੇ ਸਾਲਾਂ ਤੋਂ ਮਿਹਨਤ ਕਰ ਰਹੇ ਸੀਗੇ, ਉਹ ਕਾਂਗਰਸੀ ਇਗਨੋਰ ਹੋ ਗਏ।
ਮੈਂ ਕਹਿੰਦਾ- ਪਰ ਕੀ ਉਹਨਾਂ ਉੱਥੇ
ਦੋ ਦਿਨ ਪਹਿਲਾਂ ਇੱਕ ਬੰਦਾ ਜੁਆਇਨ ਕਰਾਉਂਦੇ ਹੋ, ਉਹਨੂੰ ਟਿਕਟ ਦੇ ਦਿੰਦੇ ਹੋ, ਉੱਥੇ ਕਿਹੜਾ ਪ੍ਰਿੰਸੀਪਲ ਹੈ?
ਨਹੀਂ, ਨਹੀਂ। ਉੱਥੇ ਪ੍ਰਿੰਸੀਪਲ ਹਰ ਦੇਖੋ, ਹਰ ਆਪਣੇ ਬੰਦਾ ਆਪਣੇ ਸੂਟ ਕਰਨ ਨੂੰ ਨਾ ਮੈਂ ਆਪਣੇ ਪ੍ਰਿੰਸੀਪਲ ਬਣਾ ਦੂੰਗਾ। ਮੈਂ ਧਰਮਵੀਰ ਗਾਂਧੀ ਤੁਹਾਨੂੰ ਪੰਜ ਮੇਰੇ ਨਹੀਂ ਨਹੀਂ, ਵਿਨੇਬਿਲਟੀ ਵਿਨੇਬਿਲਟੀ ਨਾਲੋਂ ਇੱਕ ਹੋਰ ਚੀਜ਼ ਵੇਖੀ, ਇੱਕ ਹੋਰ ਚੀਜ਼ ਵੇਖੀ, ਧਰਮਵੀਰ ਗਾਂਧੀ ਐਂਟੀ।
ਵਿਨੇਬਿਲਟੀ ਦੇਖੀ ਨਾ ਉੱਥੇ ਵੀ ਤੁਸੀਂ।